ਰਾਵੀ ਦਰਿਆ ਦੇ ਵਿੱਚ ਆਰਜੀ ਤੌਰ ਤੇ ਬਣਾਏ ਗਏ ਕੱਚੇ ਰਸਤੇ ਨੂੰ ਪਾਰ ਕਰਦਿਆਂ ਟਰੈਕਟਰ ਟਰਾਲੀ ਦਰਿਆ ਦੇ ਵਿੱਚ ਟਿੱਕੀ ਹੈ ਦਰਿਆ ਡੂੰਘਾ ਹੋਣ ਕਾਰਨ ਚਾਲਕ ਲਾਪਤਾ ਹੋ ਗਿਆ ਜਦਕਿ ਕਿਸਾਨ ਆਗੂ ਅਤੇ ਟਰੈਕਟਰ ਚਾਲਕ ਦੇ ਰਿਸ਼ਤੇਦਾਰਾਂ ਨੇ ਦੋਸ਼ ਲਗਾਇਆ ਕਿ ਇਹ ਰਸਤਾ ਦਰਿਆ ਦੇ ਵਿੱਚੋਂ ਮਾਈਨਿੰਗ ਕਰਨ ਵਾਲਿਆਂ ਦੇ ਵੱਲੋਂ ਨਜਾਇਜ਼ ਤੌਰ ਤੇ ਬਣਾਇਆ ਗਿਆ ਫਿਲਹਾਲ ਚਾਲਕ ਜਿਸ ਦਾ ਨਾਮ ਰঞ্জੀਤ ਸਿੰਘ ਦੱਸਿਆ ਜਾ ਰਿਹਾ ਨੂੰ ਦਰਿਆ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਲਹਾਲ ਉਸ ਦਾ ਕੋਈ ਪਤਾ ਨਹੀਂ ਲੱਗਿਆ ਅਧਿ ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ ਨੇ ਦੋਸ਼ ਲਗਾਇਆ ਕਿ ਕੁਝ ਲੋਕ ਜਿਸ ਦਾ ਖੇਤ ਉਸਦੀ ਰੇਤ ਦੀ ਆੜ ਦੇ ਵਿੱਚ ਦਰਿਆ ਦੇ ਵਿੱਚੋਂ ਨਜਾਇਜ਼ ਮਾਈਨਿੰਗ ਕਰ ਰਹੇ ਨੇ ਅਤੇ ਦੇਰ ਰਾਤ ਟਰੈਕਟਰ ਟਰਾਲੀ ਚਾਲਕ ਨਾਲ ਵਾਪਰੇ ਹਾਦਸੇ ਪਿੱਛੇ ਵੀ ਮਾਈਨਿੰਗ ਮਾਫੀਆ ਹੀ ਕਾਰਨ ਹੈ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਹੀ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਘਟਨਾ ਬਾਰੇ ਫਿਲਹਾਲ ਕੁਝ ਵੀ ਬੋਲਣ ਦੇ ਲਈ ਤਿਆਰ ਨਹੀਂ ਹੈ ਇੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰੈਜ਼ੀਡੈਂਟ ਪੀਕੇਯੂ ਚੁੜੂਨੀ ਇਹ ਜਿਹੜਾ ਮਸਲਾ ਅੱਜ ਹੋਇਆ ਬਹੁਤ ਹੀ ਜ਼ਿਆਦਾ ਇੰਦਨਜੋਗ ਜਿਹੜੀ ਘਟਨਾयां ਵਾਪਰੀ ਆ। ਇਹ ਕੁਝ ਇੱਕ ਕਮਰਸ਼ੀਅਲ ادارے ਜਿਹੜੇ ਰੇਤ ਖੇਤ ਜਿਹੜੀ ਪਾਲਿਸੀ ਸਰਕਾਰ ਨੇ ਇੱਕ ਜ਼ਿਮੀਂਦਾਰਾਂ ਨੂੰ ਸਹੂਲਤ ਵਾਸਤੇ ਬਣਾਈ ਸੀ ਵੀ ਜਿਹੜੇ ਹਰਦੀ ਮਾਰੇ ਠਾਏ ਆ ਉਹਨਾਂ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕੇ ਪਰ ਇੱਧਰ ਜਿਹੜੇ ਮਰਾੜੇ ਜਾਂ ਮਕੌੜੇ ਏਰੀਏ ਦੇ ਕੋਈ ਜਿਹੜੇ ਇਸ ਤਰ੍ਹਾਂ ਦੇ ਅੰਸਰ ਵੀ ਹੈਗੇ ਜਿਹੜੇ ਇਸ ਪਾਲਿਸੀ ਦਾ ਗਲਤ ਯੂਜ਼ ਕਰ ਰਹੇ ਆ। ਇਥੇ ਕੋਈ ਕ੍ਰੈਸ਼ਰ ਵਾਲੇ ਜਾਂ ਕੁਝ ਇਸ ਤਰ੍ਹਾਂ ਦੇ ਪੁਰਾਣੇ ਮਾਈਨਿੰਗ ਮਾਫੀਆ ਦੇ ਲੋਕ ਨੇ ਜਿਹੜੇ ਦਰਿਆ ਤੋਂ ਪਾਰ ਜ਼ਿਮੀਂਦਾਰ ਨੂੰ ਕਿਸਾਨਾਂ ਨੂੰ ਆਉਣ ਵਾਸਤੇ ਦਰਿਆਵਾ ਤੋਂ ਕੋਈ ਰਸਤਾ ਨਹੀਂ ਹੈਗਾ ਆਰਜੀ ਪੁਲ ਮਰਾੜੇ ਦੇ ਵਿੱਚ ਪੱਤਨ ਦੇ ਉੱਪਰ ਮਕੌੜੇ ਪੱਤਨ ਦੇ ਉੱਪਰ ਵੀ ਲੱਗਦੇ ਸੀ ਪਰ ਉਹ ਜਿਹੜੇ ਆ ਰੇਣੀ ਸੀਜ਼ਨ ਜਦੋਂ ਖਤਮ ਹੋ ਜਾਂਦਾ ਦੁਬਾਰਾ ਬਹਾਲ ਕਰ ਦਿੱਤੇ ਜਾਂਦੇ ਸੀ ਤਕਰੀਬਨ ਅਕਤੂਬਰ ਮਹੀਨੇ ਦਾ ਰੇਣੀ ਸੀਜ਼ਨ ਖਤਮ ਹੋਇਆ ਕੋਰ ਨਵੰਬਰ ਮਹੀਨਾ ਖਤਮ ਹੋਣ ਤੇ ਆ ਚੁੱਕਾ ਹੈ ਅਜੇ ਤੱਕ ਉਹ ਪ੍ਰਸ਼ਾਸਨ ਨੇ ਪੋਲ ਬਹਾਲ ਨਹੀਂ ਕੀਤੇ ਪਰ ਜਿਹੜੇ ਕਮਰਸ਼ੀਅਲ ਆਪਣੇ ਫਾਇਦਿਆਂ ਵਾਸਤੇ ਕਾਰੋਬਾਰ ਕਰਦੇ ਨੇ ਰੇਤ ਦਾ ਇੱਕ ਵੱਡਾ ਮਾਫੀਆ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਲੀਆਂ ਜਿਹੜੀਆਂ ਦਰਿਆ ਦੇ ਆਰ ਪਾਰ ਆਣ ਜਾਣ ਵਾਸਤੇ ਲਾ ਦਿੱਤੀਆਂ ਨੇ ਪ੍ਰਸ਼ਾਸਨ ਦੇ ਕੋਲੋਂ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਕਿਹੜਨੇ ਕਿਹੜੇ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਆ ਕਿ ਜਿਹੜੀਆਂ ਲੀਆਂ ਲਾ ਕੇ ਤੇ ਦਰਿਆ ਦਾ ਜਿਹੜਾ ਕੁਦਰਤੀ ਵਹਾਅ ਆ ਉਸ ਨੂੰ ਰੋਕਿਆ ਗਿਆ ਹੈ ਹੁਣ ਜਿਹੜੀ ਬੀਤੀ ਰਾਤ ਘਟਨਾ ਵਾਪਰੀ ਇਸ ਤੋਂ ਪਹਿਲਾਂ ਵੀ ਇੱਥੇ ਕਈ ਵਾਰ ਘਟਨਾ ਵਾਪਰ ਚੁਕੀਆਂ ਨੇ ਕਿ ਕੁਝ ਕ੍ਰੈਸ਼ਰਾਂ ਵਾਲੇ ਇੱਥੇ ਦਰਿਆ ਦੇ ਵਿੱਚੋਂ ਰਾਤ ਚੋਰੀ ਛਿਪੇ ਰੇਟ ਕਰਦੇ ਨੇ ਉਹ ਪਹਿਲਾਂ ਵੀ ਇੱਥੇ ਕਈ ਵਾਰ ਗੱਡੀਆਂ ਪਲਟੀਆਂ ਨੇ ਟਿਪਰਾਪਟੀਆਂ ਨੇ ਪੋਕਲੈਂਡ ਇੱਕ ਜੋ 4 ਦਿਨ ਪਹਿਲਾਂ ਹੀ ਇੱਕ ਪੋਕਲੈਂਡ ਜਿਹੜੀ ਆ ਦਰਿਆ ਦੇ ਵਿੱਚ ਡੁੱਬੀ ਸੀ ਪਰ ਹੁਣ ਸਭ ਤੋਂ ਵੱਡੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਇਨਸਾਨ ਦੀ ਜਿਹੜੀ ਆ ਜਾਨ ਆ ਉਹ ਚਲੀ ਗਈ ਆ ਇਸ ਦਰਿਆ ਦੇ ਵਿੱਚ ਡੁੱਬ ਕੇ ਔਰ ਡੁੱਬਣ ਦਾ ਕਾਰਨ ਕੀ ਹੋਇਆ ਵੀ ਰਾਤ ਦੇ ਹਨੇਰੇ ਦੇ ਵਿੱਚ ਇਸ ਲੀਹ ਦੇ ਉਪਰ ਇੱਕ ਟਰੈਕਟਰ ਆਪਣਾ ਜੋ ਪਰਿਵਾਰ ਪਾਲ ਕੇ ਇਹਨਾਂ ਦੇ ਸ਼ਾਇਦ ਡਰਾਈਵਰੀ ਕਰਕੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਦਾ ਸੀਗਾ ਉਹ ਰਾਤ ਦੇ ਹਨੇਰੇ ਦੇ ਵਿੱਚ ਵੀ ਉਹਦੇ ਕੋਲ ਕੰਮ ਕਰਵਾਇਆ ਜਾ ਰਿਹਾ ਸੀ ਤੇ ਜਿਹੜਾ ਆਰਜੀ ਰਸਤਾ ਬਣਾਇਆ ਇਹਨਾਂ ਕ੍ਰੈਸ਼ਰਾਂ ਵਾਲੇ ਨੇ ਜੋ ਹੋਰ ਜਿਹੜੇ ਇੱਥੇ ਕੁਝ ਆਪਣੇ ਨਿੱਜੀ ਫਾਇਦਿਆਂ ਵਾਸਤੇ ਰੇਤ ਨੂੰ ਡੰਪ ਕਰਾ ਉਹਨਾਂ ਨੇ ਉਸ ਡਰਾਈਵਰ ਨੂੰ ਰੱਖਿਆ ਤੇ ਟਰੈਕਟਰ ਜਿਹੜਾ ਆ ਉਹ ਰਸਤੇ ਤੋਂ ਭਟਕ ਗਿਆ ਦਰਿਆ ਦੇ ਵਿੱਚ ਜਾ ਡਿੱਗਾ ਇਹ ਟਰੈਕਟਰ ਤੇ ਇਹਨਾਂ ਨੇ ਹੁਣ ਬਾਹਰ ਕੱਢ ਲਿਆ ਮਸ਼ੀਨਾਂ ਦੇ ਪਰ ਅਜੇ ਤੱਕ ਕੋਈ ਇਨਸਾਨ ਦੀ ਲਾਸ਼ ਆ ਉਹ ਨਹੀਂ ਲੱਭੀ ਸਭ ਤੋਂ ਵੱਡਾ ਸਵਾਲ ਇਹ ਆ ਕਿ ਇਹ ਜਿਹੜਾ ਰਸਤਾ ਬਣਾਇਆ ਕਿੰਨੇ ਆ ਇਹ ਕਿੰਨਾ ਦੇ ਖੇਤਾਂ ਨੂੰ ਕੰਟੈਕਟ ਕਨੈਕਟ ਕਰਦਾ ਆ ਮੈਨੂੰ ਨਾਂ ਲੈ ਤਾਂ ਕੋਈ ਝਿਜਕ ਨਹੀਂ ਆ ਕਿਉਂਕਿ ਜਦੋਂ ਇਦਾਂ ਦੇ ਨਾਮ ਨਸ਼ਰ ਹੋਣਗੇ ਤੇ ਫਿਰ ਸਰਕਾਰਾਂ ਦੀ ਅੱਖਾਂ ਖੁੱਲ੍ਹੇ ਤੇ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਨੇ ਇਹ ਲੀ ਲਾਈ ਆ ਜਿਹੜੇ ਕ੍ਰੈਸ਼ਰ ਮਾਲਕ ਇਹਦੇ ਵਿੱਚ ਇਹਨੂੰ ਨੇ ਜਿਸ ਵੀ ਜ਼ਮੀਨ ਤੱਕ ਇਹ ਪਹੁੰਚਦੀ ਆ ਇਹਨਾਂ ਦੇ ਉੱਪਰ 302 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਆ ਉੱਚਾ ਦਰਜ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਦੇ ਉੱਪਰ ਵੀ ਮੈਂ ਕਵਾਂਗਾ ਆਪਣੇ ਸਿਆਮਾਂ ਜਾਂ ਵਿਚੋਂ ਦੀ ਲੰਘਣ ਵਾਸਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖਦੇ ਆ ਸਾਨੂੰ ਇਸ ਮਸਲੇ ਨੂੰ ਬਹੁਤੀ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਲਗਭਗ ਉਸ ਦੀ ਮੌਤ ਹੋਇਆ ਨੂੰ ਤਰੀਬਨ 16 ਤੋਂ 17 ਘੰਟੇ ਹੋ ਚੁੱਕੇ ਆ ਪਰ ਅਜੇ ਨੂੰ ਦੱਸਿਆ ਵੀ ਨਾ ਗਿਆ ਹੋਵੇ ਸਾਡੀ ਪ੍ਰਸ਼ਾਸਨ ਕੋ ਇੱਕੋ ਪੀ ਲਿਆ ਨਾ ਤੇ ਉਸ ਦੀ ਡੈੱਡ ਬੋਡੀ ਨੂੰ ਲੱਭਣ ਵਾਸਤੇ ਕੋਈ ਕੁਸ਼ਿਸ਼ ਕੀਤੀ ਜਾ ਰਹੀ ਆ ਆਮ ਸਰਕਾਰ ਨੂੰ ਮੈਂ ਚਾਹੂੰਗਾ ਉਹਨਾਂ ਦੇ ਉੱਪਰ ਵੀ ਪਰਚੇ ਦਰਜ ਕੀਤੇ ਜੇ ਤਾਂ ਬੰਦੀ ਜਿਹੜੀ ਕਾਰਵਾਈ ਆ ਕੀਤੀ ਜਿਹੜਾ ਕਸ਼ਮੀਰ ਸਿੰਘ ਨਾਮ ਹੈ ਪੁਰਾਣੇ ਛਾਲਿਆਂ ਤੋਂ ਇਹ ਮੇਰਾ ਸਾਲਾ ਸੀਗਾ ਤੇ ਇਹਨਾਂ ਦੇ ਕੋਲ ਗਈ ਸਾਰੇ ਇਧਰ ਕਰੈਫਟਰ ਤੇ ਕੰਮ ਕਰਦੇ ਸੀ ਜੀਸੀਪੀ ਚਲਾਉਂਦੇ ਸੀਗੇ ਇਹ ਰਣਜੀਤ ਸਿੰਘ ਨਾਮ ਹੈ ਇਹਨਾਂ ਦਾ ਬਾਕੀ ਇਹ ਕਿਨਾਂ ਨੇ ਕਿਹਾ ਕਿ ਟਰੈਕਟਰ ਪਲਟ ਗਿਆ ਦਰਾ ਦੇ ਵਿੱਚ ਤੇ ਟਰਾਲੀ ਬਾਹਰ ਸੀਗੀ ਜਦੋਂ ਆ ਗਏ ਆਂ ਇਹਨਾਂ ਨੂੰ ਪੁੱਛਿਆ ਇਹ ਕਹਿੰਦੇ ਨਾ ਟਰਾਲੀ ਲੱਭਦੀ ਤੇ ਨਾ ਟਰੈਕਟਰ ਲੱਭਦਾ ਜੀ ਪਹਿਲੋਂ ਇਹਨਾਂ ਨੇ ਕਿਹਾ ਕਿ ਟਰੈਕਟਰ ਪਾਣੀ ਦੇ ਵਿੱਚ ਆ ਤਾਂ ਟਰਾਲੀ ਬਾਹਰ ਸੀਗੀ ਫਿਰ ਇਹ ਪਹਿਲੋਂ ਇਹਨਾਂ ਨੇ ਸਾਰੇ ਇਹ ਕਿਹਾ ਵੀ 7 ਵਜੇ ਤੋਂ ਬਾਅਦ ਸਾਡਾ ਕੋਈ ਵੀ ਜਾਣਾ ਕਿ ਇੱਥੋਂ ਕਰੈਸਰ ਤੋਂ ਕੋਈ ਮਸ਼ੀਨਰੀ ਨਹੀਂ ਨਿਕਲਦੀ ਆਗੀ ਫਿਰ ਇਹ 8:30 9 ਵਜੇ ਕਹਿੰਦੇ ਵੀ ਟਰੈਕਟਰ ਲਾ ਕੇ ਨਿਕਲ ਗਿਆ ਕੋਈ ਪੁੱਛ ਗਿਆ ਛੇ ਨਹੀਂ ਕਹਿੰਦੇ ਕਿਸ ਨੇ ਕੀਤੀ ਫਿਰ ਜੇਸੀਪੀ ਵਾਲਾ ਕਹਿੰਦੇ ਆਇਆ ਉਹਨੇ ਦੱਸਿਆ ਕਿ ਟਰੈਕਟਰ ਲਾ ਕੇ ਉਧਰੋਂ ਜਾ ਰਿਹਾ ਸਾਨੂੰ ਅੱਜ ਕੋਈ ਇਹਨਾਂ ਨੇ ਦੱਸਿਆ ਕੋਈ 10 ਕਿੰਗੇ 11 ਵਜੇ ਕੋਲ ਗਈ ਆ ਦਾ 8 ਵਜੇ ਦਾ ਦੱਸਦੇ ਆ ਜੀ 8 ਵਜੇ ਦਾ ਆ ਹਜੇ ਤੱਕ ਕੋਈ ਬੰਦੇ ਦਾ ਪਤਾ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ ਆ ਸੀਪੀ ਆਪਰੇਟਰ ਸੀ ਜੀ ਸੀਪੀ ਆਪਰੇਟਰ ਜੀ ਸੀਪੀ ਆਪਰੇਟਰ ਸੀਗੇ ਹਾਂ ਜੀ ਹਾਂ ਜੀ ਟਰੈਕਟਰ ਨਾਲ ਤਾਂ ਕੋਈ ਲਿੰਕ ਨਹੀਂ ਹੈਗਾ ਸਰ ਉਹਨਾਂ ਦਾ ਅਸੀਂ ਸਾਰੇ ਇਹ ਮੰਗ ਕਰਦੇ ਆ ਕਿ ਸਾਨੂੰ ਇਹਦਾ ਇਨਸਾਫ ਮਿਲੇ ਵੀ ਕੀ ਹਿਸਾਬ ਕਿਤਾ ਹੈ ਕੀ ਕੀ ਹੋਇਆ ਚੱਕਰ ਹੋਇਆ ਕੀ ਨਹੀਂ ਆ ਹਜੇ ਤੱਕ ਕੱਲ ਤੋਂ ਲੈ ਕੇ ਹੁਣ 5 ਵਜੇ ਚੱਲਿਆ ਜੇ ਤੱਕ ਬੰਦਾ ਨਹੀਂ ਮਿਲਿਆ ਤੁਹਾਨੂੰ ਅਜੇ ਤੱਕ ਅਸੀਂ ਤੇ ਇਹ ਹੀ ਚਾਹੁੰਦੇ ਹਾਂ ਕਿ ਸਾਨੂੰ ਪਤਾ ਤਾਂ ਲੱਗੇ ਵੀ ਕੀ ਹਿਸਾਬ ਕਿਤਾ ਹੋਇਆ ਕਿ ਨਹੀਂ ਇੱਥੇ ਤੇ 2 ਮਹੀਨੇ ਤੋਂ ਚਲਾ ਰਹੇ ਪਹਿਲੂ ਤਾਂ ਕਾਫੀ ਚਿਰ ਹੋ ਗਿਆ ਨਾ ਨੂੰ 10-15 ਸਾਲ ਹੋ ਗਏ ਡੀਸੀਪੀ ਚਲੁੰਦੇ ਆ ਇਹ ਮਾਖੋ ਵਾਲੇ ਜੀ ਗੁਰਦਾਸਪੁਰ ਤੋਂ ਲਾਪ੍ਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ